ਪੁਲਿਸ ਮੁਰਦਾਬਾਦ, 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 ਮੁਰਦਾਬਾਦ। ਸਾਜ਼ਿਸ਼ ਦੇ ਅਧੀਨ ਮਾਲਕ ਨੂੰ ਉਦੋਂ ਬੇਕਬਜ਼ਾ ਕਰਨਾ ਚਾਹੁੰਦੇ ਆ, ਉਹਦਾ ਕਬਜ਼ਾ ਖੋਹਣਾ ਚਾਹੁੰਦੇ।
ਸਾਰਾ ਅਸੀਂ ਸਰ, ਬੇਕਬਜ਼ਾ ਆਪਾਂ ਕਰਨਾ ਹੀ ਨਹੀਂ। ਜੋ ਸਰ ਕਹਿਣਗੇ ਉਹ ਉਹੀ ਹੋਏਗਾ। ਨਾ ਉਹ ਬੰਦਾ ਸਰ ਮੱਥੇ ਲੱਗਦਾ, ਵੇਖੋ ਕਿੰਨੀ ਈਗੋ ਆ। ਉਹ ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਆਈਏਐਸ ਅਫਸਰ ਹੈ ਉਹਦੇ ਕਹਿੰਦੇ, ਇਹਦਾ ਮਤਲਬ ਉਹ ਆਣ ਕੇ ਉਹਦਾ ਉਹਦਾ ਵਕੀਲ ਬਣੇ ਆ। ਕਿੱਡੀ ਵੱਡੀ ਗੱਲ ਆ। ਉਹ ਆਪਣੇ ਘਰੇ ਬੈਠਾ, ਮੁਲਜ਼ਮ ਘਰੇ ਬੈਠਾ, ਪੁਲਿਸ ਕੇਸ ਲੜਨ ਡਈ ਉਹਦਾ। ਵੇਖੋ ਕਮਾਲ ਦੀ ਗੱਲ।
ਇਹ ਸਾਜ਼ਿਸ਼ ਹੈ, ਤੁਹਾਨੂੰ ਨਹੀਂ ਪਤਾ ਹੈਗਾ।
ਹਾਂਜੀ ਸਰ, ਉਹੀ ਗੱਲ।
ਚਲੋ ਚਲੋ ਚਲੋ।
ਯਾਰ, ਇਧਰ ਹੋ ਜਾਓ।
ਇਧਰ ਆਓ ਜੀ, ਆਈ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਹਿਰੀ ਪੁਲਿਸ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਹਿਰੀ ਪੁਲਿਸ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਜ ਤੁਸੀਂ ਬਹਿ ਗਏ, ਕੀ ਗੱਲ? ਤੁਹਾਡੀ ਆਪਣੀ ਸਰਕਾਰ ਹੋ ਕੇ ਫਿਰ ਤੁਸੀਂ ਬੈਠੇ ਧਰਨਾ ਲਈ।
ਜਦੋਂ ਤਨ ਮਨ ਦੁਖੀ ਹੁੰਦਾ, ਉਦੋਂ ਆਪਣਾ ਕੋਈ ਨਹੀਂ ਹੁੰਦਾ। ਬੰਦਾ ਆਪਣੇ ਤੋਂ ਸਤਿਆ ਖੂਹਾਂ 'ਚ ਛਾਲ ਮਾਰ ਜਾਂਦੇ ਆ। ਅਸੀਂ ਤੇ ਧਰਨਾ ਦੇ ਰਹੇ ਹਾਂ। ਅਸੀਂ ਆਪਣੇ ਹਲਕੇ 'ਚ ਮੈਂ ਨਹੀਂ ਬਰਦਾਸ਼ਤ ਕਰਦਾ ਕਿਸੇ ਨਾਲ ਕੋਈ ਧੱਕਾ ਹੋਵੇ। ਪੁਲਿਸ ਇਸ ਘਰ ਤੋਂ, ਇਸ ਜਗ੍ਹਾ ਤੋਂ ਧੱਕੇ ਨਾਲ ਉਠਾਉਣਾ ਚਾਹੁੰਦੀ ਹੈ, ਕਬਜ਼ਾ ਕਿਸੇ ਦਾ ਹੋਰ ਸ਼ੋਅ ਕਰਨਾ ਚਾਹੁੰਦੀ ਹੈ। ਕੋਰਟ ਨੇ ਸਟੇਟਸ ਕੋ ਕੀਤਾ, ਇਹ ਸਟੇਟਸ ਕੋ ਦੇ ਉਲਟ ਜਿਹੜਾ ਮਾਲਕ ਹੈ ਉਹਨੂੰ ਬਾਹਰ ਕੱਢ ਕੇ ਉਹਦੀ ਜਗ੍ਹਾ ਤੇ ਆਪਣੇ ਬੰਦੇ ਬਿਠਾਉਣਾ ਚਾਹੁੰਦੇ ਨੇ। ਪਹਿਲਾਂ ਵੀ ਧੱਕਾ ਕਰਾ ਕੇ ਇਹਨਾਂ ਦੇ ਗੇਟ ਗਾਰਡ ਤੋੜ ਦਿੱਤੇ ਆ। ਮਾਲਕ ਨੂੰ ਮਾਲਕ ਨਹੀਂ ਰਹਿਣ ਦੇਣਾ, ਕਿਉਂਕਿ ਉਹਦੇ ਪਿੱਛੇ ਡੂੰਘੀ ਸਾਜ਼ਿਸ਼ ਹੈ ਜੋ ਬਰਦਾਸ਼ਤ ਨਹੀਂ ਹੈ। ਅਸੀਂ ਹੱਕ ਸੱਚ ਤੇ ਪਹਿਰਾ ਦਿੰਦੇ ਆ, ਹੱਕ ਸੱਚ ਨਿਆਂ ਤੇ ਪਹਿਰਾ ਦਿੰਦੇ ਰਹਾਂਗੇ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਪੁਲਿਸ ਮੁਰਦਾਬਾਦ।
ਤੇ ਬੰਦੇ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਕਿਹੜੇ ਮੰਨੂ ਰਾਣਾ, ਉਹਦੀ ਸ਼ਰਾਰਤ ਆ ਸਾਰੀ ਮੈਂ ਤੇ ਇਸ ਕਰਕੇ ਉਹਨੂੰ ਹੱਕ ਮਾਲਕ ਹੈ ਉਹ ਉਠਾਉਣਾ ਚਾਹੁੰਦਾ।